ਅੱਗੇ ਘੰਟਾ ਦੋ ਘੰਟੇ, ਤਾਂ ਦੋ ਵਜੇ ਉੱਠੇ ਤਾਂ ਸਾਨੂੰ ਅੰਦਰ ਐਂਟਰੀ ਨਹੀਂ ਮਿਲੀ, ਅੰਦਰੋਂ ਦਰਵਾਜ਼ੇ ਲੱਗੇ ਹੋਏ ਸੀ ਸਾਰੇ। ਤੇ ਉਹ ਤੋਂ ਬਾਅਦ ਅਸੀਂ ਆਲੇ ਦੁਆਲੇ ਟੈਲੀਫੋਨ ਕਰਕੇ ਬੰਦਿਆਂ ਨੂੰ ਲਿਆਂਦਾ, ਸੱਦਿਆ ਤੇ ਪੌੜੀ ਲਾ ਕੇ ਇੱਧਰ ਥੱਲੇ ਦੇਖਿਆ ਤਾਂ ਇੱਧਰ ਉਹ ਤਾਕੀ ਪੱਟੀ ਹੋਈ ਸੀ ਸਾਡੀ। ਤੇ ਇੱਥੋਂ ਦੇ ਅੰਦਰ ਵੜ ਕੇ ਅੰਦਰੋਂ ਲੋਕ ਜਿਹੜੇ ਖੋਲ੍ਹੇ ਅਸੀਂ, ਲੋਕ ਹੀ ਲਾਏ ਸੀ, ਕੁੰਡੀਆਂ ਲਾਈਆਂ ਸੀ ਚੰਗੀ ਤਰ੍ਹਾਂ। ਤੇ ਜਿਹੜੇ ਅਸੀਂ ਆਣ ਕੇ ਖੋਲ੍ਹੀਆਂ, ਖੋਲ੍ਹ ਕੇ ਅੰਦਰ ਦੇਖਿਆ ਤਾਂ ਸਾਰਾ ਕੁਝ ਫਰੋਲਿਆ ਹੋਇਆ ਸੀਗਾ ਜੀ।
ਨੁਕਸਾਨ ਕਿੰਨਾ ਕੁ ਹੋਇਆ ਜੀ?
ਨੁਕਸਾਨ ਤੁਸੀਂ ਦੇਖ ਲਓ ਵੀ ਚਾਲੀ ਕੁ ਲੱਖ, ਪੰਜਾਹ ਲੱਖ ਤੇ ਗੇੜ 'ਚ ਹੋਣਾ ਹੀ ਆ ਜੀ ਸਾਰਾ। ਇਹ ਗਹਿਣੇ ਗੱਟੇ ਲੈ ਗਏ ਸਾਰੇ ਜੀ, ਤੇ ਨੱਬੇ ਕੁ ਹਜ਼ਾਰ ਨਗਦ ਸੀਗਾ। ਕੁਛ ਆ ਮੁੰਡੇ ਦੇ ਬਾਹਰੋਂ ਆਇਆ ਸੀਗਾ ਤੇ ਉਹਦੇ ਕੋਲ ਦਿਨਾਰ ਸੀਗੇ ਵੀ ਪੱਚੀ।
ਕਿੰਨੇ ਤੋਲੇ ਗਹਿਣੇ ਸਨ?
ਗਹਿਣੇ ਪੱਚੀ ਕੁ ਤੋਲੇ ਤੋਂ ਸਮਥਿੰਗ ਹੀ ਹੋਊਗੇ, ਵੱਧ ਹੀ ਹੋਣਗੇ, ਘੱਟ ਤਾਂ ਨਹੀਂ ਹੋਣਗੇ। ਇੰਨੇ ਕੁ ਅੰਦਾਜ਼ਾ ਹੀ ਅਸੀਂ ਲਿਖਾਇਆ ਜੀ ਵੀ ਹੁਣ ਕਿਹੜਾ ਇੰਨਾ ਚਿਰਾਂ ਚੇਤਾ। ਵਿਆਹ ਜਦੋਂ ਦੇ ਹੋਏ ਆ ਵਹੁਟੀਆਂ ਦੇ ਘਰ ਦੇ ਆ, ਸਾਡੇ ਇੱਧਰੋਂ ਪੇਕਿਆਂ ਦੇ ਵੀ ਤਾਂ ਸਹੁਰਿਆਂ ਦੇ ਵੀ ਸਾਰਾ ਕੁਛ।